ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਕ ਮੋੜੇ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਨੇੜੇ ਆ ਦੋਸਤੋ ਇਹ ਫਿਰੋਜ਼ਪੁਰ ਦੇ ਵੀ ਤੇ ਇਹਦੇ ਨੇੜੇ ਗੁਰੂ ਹਰਸਹਾਇ ਵੀ ਰਹਿ ਜਾਂਦਾ ਹੈ। ਟਾਹਲੀ ਵਾਲਾ ਪਿੰਡ ਨੇੜੇ ਹੈ, ਸ਼ਾਮ ਸਿੰਘ ਵਾਲਾ ਪਿੰਡ ਵੀ ਨੇੜੇ ਆ। ਬਾਕੀ ਬਾਈ ਜੀ ਹੋਰਾਂ ਤੋਂ ਆਪਾਂ ਪ੍ਰੋਪਰ ਐਡਰੈਸ ਸਮਝ ਲਾਂਗੇ। ਸੋ ਝੋਕ ਮੋੜੇ ਪਿੰਡ ਦੇ ਵਿੱਚੋਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾ ਰਿਹਾ ਤੇ ਇੱਕ ਆਮ ਪਸ਼ੂ ਪਾਲਕ ਜਿਹੜੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ, ਉਹਨਾਂ ਕੋਲੇ ਵੀਡੀਓ ਜਿਹੜੀ ਅੱਜ ਬਣਾ ਰਹੇ ਆ। ਇਧਰਲੇ ਪਾਸੇ ਇਹਨਾਂ ਦਾ ਪਸ਼ੂਆਂ ਵਾਸਤੇ ਬਣਿਆ ਹੋਇਆ ਇੱਕ ਸ਼ੈੱਡ ਹੈ, ਕੱਚਾ ਸ਼ੈੱਡ, ਤੇ ਅੰਦਰਲੇ ਪਾਸੇ ਜਿਹੜੀ ਉਹ ਰਾਤ ਨੂੰ ਜਿਵੇਂ ਪਸ਼ੂ ਬਾਈ ਜੀ ਹੋਰੀ ਬੰਨ੍ਹਦੇ ਆ ਤੇ ਇਹ ਜਗ੍ਹਾ ਬਣੀ ਹੋਈ ਹੈ। ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ। ਇਹ ਮੱਝ ਰਾਤ ਹੀ ਸੂਈ ਹੈ, ਕਿਉਂਕਿ ਇਹਦੀਆਂ ਵੀ ਵੀਡੀਓ ਜਿਹੜੀਆਂ ਗੱਭਣ ਦੀਆਂ ਵੀ ਮੇਰੇ ਕੋਲ ਹੈਗੀਆਂ, ਬਾਈ ਜੀ ਹੋਰਾਂ ਕੋਲ ਵੀ ਮੋਬਾਈਲ ਦੇ ਵਿੱਚ ਬਣੀਆਂ ਜਿਹੜੀਆਂ ਮੈਨੂੰ ਇਹ ਪੋਸਟ ਕਰਦੇ ਰਹੇ ਆ, ਕਿਉਂਕਿ ਇੱਕ ਚੰਗੇ ਦੁੱਧ ਵਾਲੀ ਮੱਝ ਆ ਤੇ ਬੱਚਾ ਵੀ ਇਹਨੇ ਜਿਹੜਾ ਦਿੱਤਾ ਉਹ ਇੱਕ ਚੰਗੇ ਬੁੱਲ ਦਾ ਹੈ, ਜਿਹਦਾ ਰਿਜ਼ਲਟ ਵੀ ਕਿਸਾਨ ਭਰਾਵਾਂ ਦੇ ਸਾਹਮਣੇ ਹੈ, ਜਿਹਦੀਆਂ ਝੋਟੀਆਂ ਚੰਗੇ ਦੁੱਧ ਤੇ ਚੱਲ ਰਹੀਆਂ, ਦੁੱਧ ਤੇ ਆ ਰਹੀਆਂ। ਕੱਟੀ ਨੂੰ ਇਹਨੇ ਜਨਮ ਦਿੱਤਾ। ਡਿਟੇਲ ਇਹਦੇ ਬਾਰੇ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਦਾ ਹੱਕ ਆ ਵੀ ਤਸੱਲੀ ਕਰੇ ਆ ਕੇ। ਇੱਕ ਵਾਰ ਤਾਂ ਤੁਸੀਂ ਇਹਦੇ ਥਣ ਹਵਾਨੇ ਤੋਂ ਹੀ ਜੱਜਮੈਂਟ ਕਰਨੀ ਹੈ, ਕਿਉਂਕਿ ਇਹ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਤਾਜ਼ੇ ਸੂਏ ਪਸ਼ੂ ਦੇ ਥਣ ਹੀ ਪਾਸ ਹੁੰਦੇ ਹੁੰਦੇ ਆ। ਦੁੱਧ ਤੇ ਆਉਣ ਲੱਗਿਆ ਕੋਈ ਪੰਜ ਸੱਤ ਦਸ ਦਿਨ ਪਸ਼ੂ ਲੈ ਜਾਂਦਾ। ਸੋ ਇਹਦੀ ਡਿਟੇਲ ਪੁੱਛਦੇ ਆ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਚੰਗੀ ਲੱਗੀ ਤਾਂ ਆ ਕੇ ਤੁਸੀਂ ਦੇਖ ਕੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹੂਗਾ। ਆਓ ਡਿਟੇਲ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਹਾਂ, ਬੇਅੰਤ ਸਿੰਘ ਜੀ।
ਬੇਅੰਤ ਬਾਈ, ਵੀਡੀਓ ਮੇਰੇ ਖਿਆਲ ਚ ਚੌਥੀ ਪੰਜਵੀਂ ਹੋਊ ਤੁਹਾਡੇ ਕੋਲੋਂ ਮੇਰੀ, ਹੈ ਨਾ?
ਹਾਂਜੀ, ਚੌਥੀ।
ਪਹਿਲਾਂ ਤੋਂ ਹੀ ਫਿਰ ਸ਼ੌਂਕ ਇਸੇ ਤਰ੍ਹਾਂ ਚੰਗੀਆਂ ਮੱਝਾਂ ਦਾ ਹੀ ਰੱਖਦੇ ਹੋ?
ਹਾਂਜੀ ਹਾਂਜੀ ਜੀ।
ਜਿਹੜੀ ਅੱਜ ਇਹ ਆਪਾਂ ਮੱਝ ਝੋਟੀ ਵੇਚਣ ਲੱਗੇ ਆ ਇਹ ਕਿੰਨਵਾਂ ਸੂਆ ਸੂਪੀ?
ਜੀ, ਤੀਜਾ ਜੀ।
ਤੀਜਾ ਸੂਆ।
ਹਾਂਜੀ, ਰਾਤ।
ਸੂਈ ਕਦੋਂ ਇਹ? ਰਾਤ ਹੀ ਸੂਈ ਹੈ। ਕੱਟੀ ਕਿਹੜੇ ਬੁੱਲ ਦੀ ਦਿੱਤੀ ਹੈ?
ਕੋਹਿਨੂਰ ਦੀ, ਲక్ష్ਮੀ ਡੇਅਰੀ ਫਾਰਮ ਦੀ।
ਐਲ ਡੀ ਐਫ ਵਾਲਾ, ਠੀਕ ਹੈ, ਉਸ ਕੋਹਿਨੂਰ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ।
ਹਾਂਜੀ,
ਅੱਛਾ, ਦੂਜੇ ਸੂਏ ਘਰੇ ਚੋਈ ਆਪਾਂ ਇਹ?
ਘਰੇ ਚੋਈ।
ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਬਾਈ?
ਸੋਲਾਂ ਲੀਟਰ।
ਸੋਲਾਂ ਲੀਟਰ ਦੋਵਾਂ ਟਾਈਮਾਂ ਦਾ ਦਿੱਤਾ ਇਹਨੇ ਦੂਜੇ ਸੂਏ 'ਚ।
ਹਾਂਜੀ।
ਠੀਕ ਹੈ। ਅੱਛਾ ਬਾਈ, ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਫੋਨ ਤੇ।
ਇਹਦੀ ਇੱਕ ਅੱਖ ਪੂਰੀ ਵਾਈਟ ਹੈ, ਦੂਜੀ ਅੱਖ ਜਿਹੜੀ ਉਹਦੇ 'ਚ ਕੋਈ ਦਿਸਦਾ ਕੋਈ ਜਵਾਬ ਹੈ ਜਾਂ
ਕੋਈ ਮਾੜਾ ਮੋਟਾ, ਪਰ ਅਸੀਂ ਨਹੀਂ ਕਹਿੰਦੇ।
ਠੀਕ ਹੈ, ਮਤਲਬ ਆ ਕੇ ਜਿਹੜਾ ਭਰਾ ਖਰੀਦਣਾ ਚਾਹਵੇ ਹਨਾ ਉਹ ਦੇਖੇ।
ਉਹ ਆਪ ਪਰਖ ਕਰ ਸਕਦਾ ਵੀ ਜਿਹਨੇ ਲੈਣੀ ਹੈ।
ਠੀਕ ਹੈ ਦੋਸਤੋ, ਪਹਿਲਾਂ ਤਾਂ ਇਸੇ ਤਰ੍ਹਾਂ ਮੱਝ ਦੇਖ ਲਓ। ਅੱਛਾ ਬਾਈ, ਇੱਕ ਹੋਰ ਚੀਜ਼ ਦੱਸ ਦਿਓ, ਰਾਤ ਸੂਈ ਹੈ, ਵੀਡੀਓ ਬਣ ਰਹੀ ਹੈ, ਮੇਰੇ ਖਿਆਲ 'ਚ ਸਵਾ ਦੋ ਢਾਈ ਦਾ ਟਾਈਮ ਹੋਣਾ ਚਾਹੀਦਾ ਹੁਣ।
ਆਹ ਢਾਈ ਦੇ ਲਗਭਗ ਹੈ ਜੀ।
ਦੋਸਤੋ ਟਾਈਮ ਇੱਕ ਵਾਰ ਦੇਖ ਹੀ ਲਓ, ਦੋ ਵੱਜ ਕੇ ਬਾਈ ਮਿੰਟ ਹੈ। ਅੱਛਾ ਬਾਈ, ਦੁੱਧ ਇਹਦਾ ਚੋਇਆ ਸੁਬਾਹ?
ਤੜਕੇ ਚ ਹੋਇਆ ਜੀ।
ਤੜਕੇ ਚੋਈ ਵੀ ਹੈ।
ਹਾਂਜੀ।
ਦੋਸਤੋ ਇਹ ਇੱਕ ਵਾਰ ਸੁਬਾਹ ਚੋਤੀ ਇਹਨਾਂ ਨੇ, ਕਿਉਂਕਿ ਰਾਤ ਦੀ ਸੂਈ ਸੀ, ਗਰਮੀ ਹੈ, ਬਾਕੀ ਜੇਰ ਪੈਣ ਵਾਸਤੇ ਪਸ਼ੂ ਦਾ ਪਸ਼ੂ ਨੂੰ ਚੋਣਾ ਜ਼ਰੂਰੀ ਹੈ। ਇਹਦੀ ਵੀਡੀਓ ਜਿਹੜੀ ਬਿਲਕੁਲ ਭਰੇ ਹਵਾਨੇ 'ਚ ਮੇਰੇ ਕੋਲ ਇਹਨਾਂ ਨੇ ਭੇਜੀ ਹੈ, ਉਹ ਤੁਸੀਂ WhatsApp ਤੇ ਮੰਗਾ ਵੀ ਸਕੋਗੇ। ਬਹੁਤ ਸੋਹਣੀ ਤਿਆਰ ਹੋ ਕੇ ਮੱਝ ਨੇ ਬੱਚੇ ਨੂੰ ਜਨਮ ਦਿੱਤਾ ਹੈ, ਉਹ ਵੀਡੀਓ ਪ੍ਰੋਪਰ ਬਣੀ ਹੋਈ ਹੈ। ਸਿੰਗ ਸੋਹਣਾ ਹੈ। ਅੱਖ ਦੀ ਗੱਲ ਕੀਤੀ ਸੀ, ਇੱਕ ਪਾਸੇ ਦੀ ਅੱਖ ਇਸ ਤਰ੍ਹਾਂ ਹੈ, ਹਾਲਾਂਕਿ ਮੱਝ ਆਪ ਜੈਡ ਬਲੈਕ ਹੀ ਹੈ, ਪੂਛ 'ਚ ਕੋਈ ਵਾਲ ਚਿੱਟਾ ਨਹੀਂ। ਤੇ ਇੱਕ ਹੋਰ ਪਲੱਸ ਪੁਆਇੰਟ ਹੈ ਵੀ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਕੱਟੀ ਦੀਆਂ ਦੋਨੇ ਅੱਖਾਂ ਕਾਲੀਆਂ ਤੇ ਪੂਛ 'ਚ ਦੋ ਕੁ ਵਾਲ ਹੀ ਹੇਠੋਂ ਜੋ ਵਾਈਟ ਹੋਣਗੇ, ਬਾਕੀ ਸਾਰੀ ਕਾਲੀ ਦਿੰਦੀ ਹੈ। Kohinoor L D F Lakshmi dairy farm ਵਾਲੇ ਬੁੱਲ ਦੀ ਇਹ ਕੱਟੀ ਹੈ। ਰਾਤ ਦੀ ਸੂਈ ਮੱਝ ਤੁਹਾਨੂੰ ਜਿਹੜੀ ਇਹ ਤੋਰ ਕੇ ਵੀ ਦਿਖਾਉਂਦੇ। ਹਵਾਨਾ ਇੱਥਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦਾ ਰੁੱਖ ਹੈ ਤੇ ਦੁੱਧ ਚੋਇਆ ਹੋਇਆ ਹੈ। ਹਜੇ ਬੌਲਾ ਜੇ ਭਰੇ ਹਵਾਨੇ 'ਚ ਬਣਾਉਂਦੇ ਤੇ ਤੁਹਾਨੂੰ ਇਹ ਲੱਗਣਾ ਸੀ ਵੀ ਬੜਾ ਤਕੜਾ ਹਵਾਨਾ ਤਿਆਰ ਕੀਤਾ ਹੋਇਆ। ਖੈਰ ਜੱਜਮੈਂਟ ਹੁਣ ਵੀ ਤੁਹਾਨੂੰ ਹੋਊਗੀ। ਖੁੱਲ ਕੇ ਬਈ ਇਹਨੂੰ ਤੋਰਦੇ ਆਪਾਂ। ਸੋ ਦੋਸਤੋ, ਇਹ ਮੱਝ ਵੈਸੇ ਇੱਥੇ ਛੱਪਰ 'ਚ ਪਸ਼ੂ ਦੂਜੇ ਨਾ ਉਹਨਾਂ ਦੇ ਨਾਲ ਹੀ ਵੱਜਦੀ ਹੈ, ਪਰ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਥੋੜਾ ਢਾਂਚੇ ਦੀ ਜੱਜਮੈਂਟ ਆ ਜਾਂਦੀ ਹੈ। ਭਲੂਣ ਹਜੇ ਲੱਤਾਂ ਦੇ ਉੱਤੇ ਉਵੇਂ ਦਿਸੂਗੀ ਤੁਹਾਨੂੰ। ਸੋ ਇਹਨੂੰ ਇਸ ਸਾਈਡ ਤੋਂ ਵੀ ਇਹਦਾ ਥਣ ਹਵਾਨਾ ਦੇਖੋ, ਸੋਹਣੇ ਥਣ ਹੈ। ਕੱਟੀ ਬੜੀ ਚੰਗੀ ਨੂੰ ਇਹਨੇ ਜਨਮ ਦਿੱਤਾ ਹੈ ਤੇ ਝੋਟੀ ਤੁਹਾਨੂੰ ਹੁਣ ਤੋਰ ਕੇ ਦਿਖਾ ਦਿੰਨੇ ਆ ਦੋਸਤੋ। ਪਸੰਦ ਜਿਹਨੂੰ ਆਵੇ ਤਾਂ ਕਾਲ ਤੁਸੀਂ ਬਾਈ ਜੀ ਹੋਰਾਂ ਨੂੰ ਕਰ ਲਿਓ। ਦੋਨੇ ਸਾਈਡ ਤੋਂ ਇਹਦਾ ਥਣ ਹਵਾਨਾ ਦੇਖੋ ਤੁਸੀਂ, ਇਹ ਜੈਡ ਬਲੈਕ ਹੀ ਹੈ ਦੋਸਤੋ ਤੇ ਉੱਤੋਂ ਢਾਂਚਾ ਵੀ ਇਹਦਾ ਬਹੁਤ ਸੋਹਣਾ। ਸੋ ਰੇਟ ਇਹਦਾ ਰੱਖਿਆ ਫੋਨ ਤੇ। ਕੱਟੀ ਵਾਲੀ ਮੱਝ ਜੇ ਕੋਈ ਵੀਰ ਚੰਗੇ ਸੀਮਨ ਦੀ ਕੱਟੀ ਵਾਲੀ ਖਰੀਦਣੀ ਚਾਹੁੰਦਾ ਤੇ ਬਾਕੀ ਦੁੱਧ ਵੀ ਚੰਗੇ ਰਿਕਾਰਡ ਵਾਲੀ ਹੈ। ਤੇ ਸਾਰੀਆਂ ਹੀ ਮੱਝਾਂ ਜਦੋਂ ਤੁਸੀਂ ਘਰੇ ਆਓਗੇ ਦੇਖੋਗੇ, ਇਹ ਨਹੀਂ ਵੀ ਇੱਕ ਅੱਧਾ ਨਗ ਦਾ ਦੁੱਧ ਐਵੇਂ ਦੱਸਿਆ ਹੋਊਗਾ, ਸਾਰੀਆਂ ਹੀ ਮੱਝਾਂ ਸੋਹਣੇ ਦੁੱਧ ਵਾਲੀਆਂ ਬਾਈ ਜੀ ਹੋਰੀ ਸੰਭਾਲਦੇ ਆ। ਮੋੜ ਲਓ ਜੀ ਬਸ। ਸੋ ਇਹ ਝੋਟੀ ਕਹਿ ਲਓ, ਇਹ ਮੱਝ ਕਹਿ ਲਓ, ਸੂਆ ਤੀਜਾ ਸੂਈ ਹੈ, ਵਿਕਰੀ ਵਾਸਤੇ ਹੈ ਤੇ ਇਹ ਕੱਟੀ ਇਹਦੇ ਨਾਲ ਕੋਹੇਨੂਰ ਬੁੱਲ ਦੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਪਸ਼ੂ ਆ ਕੇ ਦੇਖਿਓ, ਤਸੱਲੀ ਫੁੱਲ ਕਰਨ ਦਾ ਹੱਕ ਹੈ, ਜ਼ਰੂਰ ਕਰ ਲਿਓ। ਦੁੱਧ ਤੇ ਕਰਮ ਵਾਲੀ ਹਜੇ ਕੋਈ ਪੰਦਰਾਂ ਵੀਹ ਦਿਨ ਲਊਗੀ ਪੂਰੇ ਆਉਣ ਤੇ। ਹੁਣ ਤੁਸੀਂ ਇਹਦੀ ਤਿਆਰੀ ਤੇ ਇਹਦੀ ਸਰੀਰਕ ਬਣਤਰ ਦੇਖ ਸਕਦੇ ਹੋ। ਮੁੱਢ ਚੋਂ ਪੂਛ ਜ਼ਰੂਰ ਨੋਟ ਕਰਿਓ ਦੋਸਤੋ, ਇਹ ਪਤਲੀ ਬਿਲਕੁਲ ਪੂਛ ਮੁੱਢ ਦੇ ਵਿੱਚੋਂ ਸ਼ੁਰੂ ਹੁੰਦੀ ਹੈ ਤੇ ਜਿਵੇਂ ਜਿਵੇਂ ਦੁੱਧ ਤੇ ਆਉਂਦੀ ਜਾਊਗੀ ਉਵੇਂ ਬਹੁਤ ਸੋਹਣਾ ਢਾਂਚਾ ਇਹਦਾ ਨਜ਼ਰ ਆਊਗਾ। ਸੋ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਦਿਖਾਉਣਾ ਸੀ ਦੋਸਤੋ। ਅਸੀਂ ਬੱਚਾ ਵੀ ਛੱਡ ਹੀ ਲਿਆ ਤੇ ਇਹ ਕੋਸ਼ਿਸ਼ ਕਰਾਂਗੇ ਵੀ ਇਹਨੂੰ ਪਸਮਾ ਕੇ ਹਵਾਨਾ ਥੋੜਾ ਜੋਸ਼ ਪਾਊਗੀ ਪਹਿਲਾਂ ਨਾਲੋਂ। ਇੱਕ ਵਾਰ ਤਾਂ ਕੇਰਾਂ ਸੂ ਕੇ ਜੋ ਦੁੱਧ ਚੋਇਆ ਜਾਂਦਾ, ਬੌਲਾ ਚੋਇਆ ਜਾਂਦਾ, ਫਿਰ ਪਸ਼ੂ ਫਿੱਕਾ ਹੋ ਜਾਂਦਾ। ਪਰ ਇਹਦਾ ਬੱਚਾ ਕੇਰਾਂ ਲਾ ਕੇ ਨਾ ਆਪਾਂ ਇੱਕ ਵਾਰ ਤੋਰ ਕੇ ਤੁਹਾਨੂੰ ਇਸੇ ਵੀਡੀਓ 'ਚ ਫੇਰ ਦਿਖਾਉਣੀ ਆ। ਸੋ ਦੋਸਤੋ, ਹਵਾਨਾ ਫੇਰ ਇਹਦਾ ਦੇਖ ਲਓ। ਵੈਸੇ ਸੁਬਾਹ ਇਹਨਾਂ ਨੇ ਕਾਫੀ ਦੁੱਧ ਇਹਦਾ ਚੋਇਆ ਕਿਉਂਕਿ ਮੱਝ ਬਣੀ ਚੰਗੀ ਸੀਗੀ। ਸੋ ਜਿਹੜਾ ਵੀਰ ਖਰੀਦਣਾ ਚਾਹਵੇ ਕੋਲੋਂ ਆ ਕੇ ਡੰਗ ਤੋਂ ਡੰਗ ਇਹਨੂੰ ਤੁਸੀਂ ਦੇਖੋਗੇ, ਹਵਾਨਾ ਤੁਹਾਨੂੰ ਭਰਿਆ ਦਿਸੂਗਾ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹੀ ਨਗ ਤੁਹਾਨੂੰ ਦਿਖਾਉਣਾ ਸੀ। ਮਿਹਰਬਾਨੀ।